ਨੀ ਰਿੱਧੀ, ਲੈ ਆ ਹੁਣ ਰੋਟੀ, ਸਵੇਰ ਦੀ ਤੈਨੂੰ ਉਡੀਕਣ ਡਈ ਦੀ ਆਂ, ਤੇਰੀਆਂ ਰੋਟੀਆਂ ਨਹੀਂ ਪੱਕਣ ਡਈਆਂ। ਲੋਕਾਂ ਦੇ ਦੁਪਹਿਰ ਦੇ ਦੋ ਵਾਰੀ ਖਾਣੇ ਦਾ ਟਾਈਮ ਹੋ ਗਿਆ ਤੇ ਤੇਰੀ ਇੱਕ ਵਾਰੀ ਸਾਡੇ ਤੱਕ ਪਹੁੰਚੀ ਰੋਟੀ। ਕਮਾਲ ਹੋ ਗਈ ਤੇਰੇ ਵਾਲੀ। ਧਰ ਲੈ ਤੂੰ ਤਾਂ ਧਰ ਤੇਰਾ ਕੰਮ। ਤੇਰੇ ਮਗਰ ਲੱਗੇ ਚੰਗੇ ਸੀ, ਰੋਟੀ ਦੇ ਮਗਰ ਭੁੱਖੇ ਮਰ ਗਏ ਆਂ। ਪਤਾ ਨਹੀਂ, ਸਮਝ ਨਹੀਂ ਆਂਦੀ ਕਿ ਮਾਂ ਨੂੰ ਕਿਹੜਾ ਕੁੱਤਿਆ ਸਮਝਦੀ ਹੈ ਸੱਸ ਮਾਂ ਨੂੰ, ਤੇ ਭੌਂਕੀ ਭੌਂਕਦੀ ਰਵੇ। ਮੈਂ ਆਪਣੀ ਮਰਜ਼ੀ ਨਾਲ ਤੈਨੂੰ ਰੋਟੀ ਦੇਵਾਂਗੀ ਬਣਾ ਕੇ ਜਦੋਂ ਟਾਈਮ ਹੋਏਗਾ। ਉਹੀ ਗੱਲ ਹੋ ਗਈ ਫਿਰ, ਸ਼ਰਮ ਹੀ ਲਾਹੀ ਹੋਈ ਹੈ। ਕਵੇ ਕੌਣ? ਆਪਣੇ ਆਪ ਨੂੰ ਬੰਦੇ ਨੂੰ ਸ਼ਰਮ ਹੋਣੀ ਚਾਹੀਦੀ ਵੀ ਇੱਕ ਵਾਰੀ ਕਿਹਾ, ਦੋ ਵਾਰੀ ਕਿਹਾ, ਤਿੰਨ ਵਾਰੀ ਕਿਹਾ, ਭੁੱਖ ਵਾਸਤੇ ਮੈਂ ਕਲਪਦੀ ਪਈ ਆਂ, ਜਾਨ ਨਿਕਲਦੀ ਪਈ ਆ ਭੁੱਖ ਨਾਲ। ਸ਼ਰਮ ਹੀ ਲਾਹੀ ਇਹਨਾਂ ਨੇ। ਹੁਣ ਤਾਂ ਸਿਰ ਵੀ ਦੁਖਣ ਲੱਗ ਪਿਆ। ਇਸ ਟਾਈਮ ਮੈਂ ਦੋ ਦੋ ਵਾਰੀ ਚਾਹ ਪੀ ਲਈਦੀ ਸੀ। ਇਹ ਜਦੋਂ ਦੀ ਆਈ ਉਦੋਂ ਦਾ ਤੇ ਚੱਲ ਭੁੱਖਿਆ ਹੀ ਮਾਰ ਛੱਡਿਆ ਫੜ ਕੇ। ਪਤਾ ਨਹੀਂ ਮੇਰੇ ਕਰਮਾਂ 'ਚ ਕਲੰਕ ਲਿਖਿਆ ਹੋਇਆ ਸੀਗਾ। ਕਿੱਡੀ ਢੀਠ ਔਰਤ ਹੈਗੀ ਇਹ, ਹੈਂ? ਸ਼ਰਮ ਹੀ ਲਾਹੀ ਹੋਈ ਹੈ। ਕਦੋਂ ਦੀ ਆਵਾਜ਼ਾਂ ਦੇ ਦੇ ਕੇ ਮੇਰੀ ਇੰਨੀ ਸਿਰ ਪੀੜ ਹੋਣ ਲੱਗ ਪਈ, ਇਹਦੇ ਕੰਨ ਤੇ ਕਿਤੇ ਜੂੰ ਨਹੀਂ ਸਰਕੀ। ਸ਼ਰਮ ਹੀ ਲਾਹੀ ਹੋਈ। ਨੀ ਮੇਰੀ ਗੱਲ ਸੁਣ, ਆ ਜਾਏਗੀ ਰੋਟੀ, ਦੇ ਦੇਂਗੀ ਅੱਜ ਦੀ ਤਰੀਕ ਤੱਕ ਕਿ ਮੈਂ ਠੂਠਾ ਲਾ ਕੇ ਬਾਹਰ ਬਹਿ ਜਾਵਾਂ ਫਿਰ? ਤੁਹਾਡੀ ਵੀ ਬੇਇੱਜ਼ਤੀ ਹੋਣੀ ਆ ਫਿਰ। ਤੁਹਾਨੂੰ ਤੇ ਸੁਣਦਾ ਨਹੀਂ, ਕੰਨਾਂ 'ਚ ਰੂੰ ਪਾਈ ਹੋਈ ਆ, ਤੇ ਬਾਹਰ ਲੋਕੀ ਤੇ ਸੁਣਨਗੇ। ਐਸ ਟਾਈਮ ਮੈਂ ਬਾਹਰ ਚਾਰ ਵਾਰੀ ਕਿਸੇ ਆਂਢੀਆਂ ਗੁਆਂਢੀਆਂ ਨੂੰ ਕਿਹਾ ਹੁੰਦਾ, ਉਹਨਾਂ ਨੇ ਮੈਂ ਰੋਟੀ ਬਣਾ ਕੇ ਦੇ ਦੇਣੀ ਤਰਸ ਖਾ ਕੇ। ਹੈਂ, ਸ਼ਰਮ ਹੀ ਲਾਹੀ ਹੋਈ ਇਹਨਾਂ ਨੇ, ਇਹ ਨਹੀਂ ਪਤਾ ਲੱਗਦਾ ਕਿ ਮਾਂ ਕੁੱਤੇ ਵਾਂਗ ਭੌਂਕਣ ਡਈ ਸਵੇਰ ਦੀ। ਹੈਂ, ਘੜੀ ਤੇ ਟਾਈਮ ਵੇਖ ਕੀ ਹੋਇਆ ਵਾ। ਬੇਸ਼ਰਮ ਆ। ਕੀ ਕਵੇ ਇਹਨਾਂ ਨੂੰ ਬੰਦਾ, ਆਪਣੇ ਆਪ ਲੱਥੀ ਚੜ੍ਹੀ ਹੈ ਨਹੀਂ।
ਓਹੋ ਮੰਮੀ, ਰੌਲਾ ਘੱਟ ਪਾਓ, ਆਂਦੀ ਪਈ ਆਂ। ਪੂਰੇ ਮਹੱਲੇ ਨੂੰ ਸੁਣਾਤਾ ਹੋਣਾ ਆਵਾਜ਼ਾਂ ਮਾਰ ਮਾਰ ਕੇ। ਪਤਾ ਨਹੀਂ ਕੀ ਬੋਲੀ ਜਾਂਦੇ ਪਏ ਨੇ, ਵੇਖਦੇ ਵੀ ਨਹੀਂ। ਹੱਦ ਹੋਈ ਪਈ ਇਹਨਾਂ ਦੀ।
ਨੀ ਮੇਰੀ ਗੱਲ ਸੁਣ, ਕੀ ਕਹਿਣ ਡਈ ਏ, ਰੌਲਾ ਘੱਟ ਪਾਓ? ਨੀ ਤੂੰ ਮੈਨੂੰ ਕੁੱਤਿਆ ਸਮਝਿਆ ਵਾ? ਤੈਨੂੰ ਇੰਨਾ ਨਹੀਂ ਪਤਾ ਲੱਗਦਾ ਮੈਂ ਸਵੇਰ ਦੀ ਕਲਪਣ ਡਈ ਆਂ ਰੋਟੀ ਤੋਂ? ਭੁੱਖੇ ਢਿੱਡ ਮੈਨੂੰ ਬਹਾਇਆ ਸੀ ਸਵੇਰ ਦਾ। ਮੰਮੀ ਦੇਂਦੀ ਆ ਰੋਟੀ 5 ਮਿੰਟ, 5 ਮਿੰਟ, 5 ਮਿੰਟ, ਤੇਰੇ 5 ਮਿੰਟ ਨਹੀਂ ਹੋਣ ਡੇ। ਘੜੀ ਤੇ ਟਾਈਮ ਵੇਖ, 2 ਵੱਜ ਚੁੱਕੇ ਆ। ਹੈਂ, ਹਾਲ ਤੱਕ ਸਾਨੂੰ ਨਾਸ਼ਤਾ ਨਹੀਂ ਕਰਵਾਇਆ।
ਚੁੱਪ ਕਰੋ, ਮੇਰੀ ਸੁਣੋ ਗੱਲ। ਆ ਮੈਂ ਕੱਲਾ ਨਾਸ਼ਤਾ ਨਹੀਂ ਬਣਾਉਂਦੀ ਪਈ। ਸਵੇਰੇ ਉੱਠ ਕੇ ਪਹਿਲੇ ਮੈਂ ਧੋਤੇ ਕੱਪੜੇ, ਫਿਰ ਕੱਪੜੇ ਧੋ ਕੇ ਪਾ ਕੇ ਆਈ ਆਂ ਸੁੱਕਣੇ, ਫਿਰ ਮੈਂ ਨਹਾ ਧੋ ਕੇ ਕੱਪੜੇ ਪਾ ਕੇ ਤੇ ਲੱਗ ਗਈ ਆਂ ਤੁਹਾਡਾ ਰਸੋਈ 'ਚ ਕੰਮ ਕਰਨ। 5 ਮਿੰਟਾਂ 'ਚ ਤੇ ਕੋਈ ਜਾਦੂ ਮੰਤਰ ਹੈਗਾ ਨਹੀਂ, ਚੁਟਕੀਆਂ ਮਾਰੀਆਂ ਤੇ ਰੋਟੀਆਂ ਤਿਆਰ ਨੇ। ਰੋਟੀ ਤਿਆਰ ਕਰਾਂਗੀ, ਬਣਾਵਾਂਗੀ ਤੇ ਹੋਊਗੀ, ਤੇ ਉਹਨੂੰ ਲੱਗਦਾ ਟਾਈਮ। ਤੇ ਤੁਸੀਂ ਇੰਨਾ ਬੋਲੀ ਜਾਂਦੇ ਹੋ, ਖੱਪ ਰੌਲਾ ਪਾਇਆ ਦਾ।
ਅੱਛਾ, ਮੈਂ ਮਤਲਬ ਬੋਲੀ ਜਾਣੀ, ਮੈਂ ਫਜ਼ੂਲ ਹੀ ਬੋਲਦੀ ਆ।
ਪਰੀ ਕਿੱਥੇ?
ਤੇ ਮੇਰੀ ਗੱਲ ਸੁਣ ਨੀ, ਜੇ ਉਹੀ ਤਾਂ ਤੜਕੇ ਉੱਠ ਕੇ ਬੈਠ ਜੇ, ਟਾਈਮ ਸਿਰ ਕੰਮ ਕਰਕੇ ਵਿਹਲੀ ਹੋ ਜਾਵੇ, ਹੈਂ? ਐ ਸਭ ਰੋਟੀ ਨਾਸ਼ਤਾ ਸਭ ਕੁਝ ਹੋ ਜਾਣਾ ਸੀ।
ਮੰਮੀ, ਹੋਰ ਤੜਕੇ ਕਿੰਨੀ ਉੱਠਾਂ?
ਤੜਕੇ
ਤੜਕੇ ਉੱਠੀ ਆ ਤੇ ਇੰਨਾ ਕੰਮ ਕੀਤਾ ਘਰ ਦਾ।
ਠੀਕ ਹੈ, ਸਾਨੂੰ ਸ਼ਦਾਈ ਨਾ ਬਣਾ, ਮੈਂ ਤੁਹਾਨੂੰ ਦੱਸਾਂ, ਅਸੀਂ ਵੀ ਕੰਮ ਕਰਦੇ ਰਹੇ ਹਾਂ। ਤੜਕੇ 4, 4:30 ਵਜੇ ਉੱਠਣਾ, ਬੱਚਿਆਂ ਦੇ ਸੁੱਤੇ ਤੇ ਸਾਰਾ ਕੰਮ ਕਰ ਲਈਦਾ ਸੀ। ਹੈਂ, ਤੁਹਾਡੇ ਰਾਜ ਦੇ ਵਿੱਚ ਤੇ ਦੁਪਹਿਰ 3 ਵਜੇ ਲੱਗੇ ਆ, ਹਾਲੇ ਤੱਕ ਸਾਨੂੰ ਰੋਟੀ ਨਸੀਬ ਨਹੀਂ ਹੋਈ।
ਮੰਮੀ, ਮੇਰੀ ਗੱਲ ਸੁਣੋ, ਪਰੀ ਕਿੱਥੇ ਹੈ?
ਤੂੰ ਪਰੀ ਨੂੰ ਕੀ ਕਹਿਣਾ ਨੀ? ਹੈਂ?
ਮੰਮੀ, ਸੁੱਤੀ ਹੋਣੀ ਉਹ ਆਪਣੇ ਰੂਮ 'ਚ, ਤੁਸੀਂ ਉਹਨੂੰ ਉਠਾ ਦਿੰਦੇ। ਜੇ ਮੈਂ ਕੰਮ ਕਰਦੀ ਪਈ ਆ, ਹੋਰ ਕੋਈ ਕੰਮ ਕੱਪੜਿਆਂ ਦਾ ਰਸੋਈ 'ਚ, ਉਹਨੂੰ ਕਹਿ ਦਿੰਦੇ, ਉੱਠ ਕੇ ਆਪਣੀ ਭਾਬੀ ਨਾਲ ਰਸੋਈ 'ਚ ਵੇਖ ਕੀ ਕਰਦੀ ਪਈ ਹੈ, ਪਰੀ ਥੋੜੀ ਹੈਲਪ ਕਰਾ ਤੇ ਉਹ ਦੋਨੋਂ ਜਣੀਆਂ ਰੋਟੀ ਬਣਾ ਕੇ ਲੈ ਆਓ। ਤੁਸੀਂ ਇੱਕ ਵਾਰੀ ਨਹੀਂ ਉਹਨੂੰ ਕਿਹਾ।
ਨੀ ਬੜੀ ਸਿਆਣੀ ਹੈ ਤੂੰ। ਉਹ ਪਰੀ ਨਿਆਣੀ ਸਿਆਣੀ ਹੈ, ਉਹਨੂੰ ਉੱਠ ਕੇ ਕਹੋ ਰੋਟੀਆਂ ਬਣਾ। ਹੈਂ?
ਮੰਮੀ।
ਸੌਣ ਦੇ, ਉਹਦੀ ਸੌਣ ਦੀ ਉਮਰ ਹੈ, ਉਹਨੇ ਸੌਣਾ ਹੈ ਹੁਣ। ਤੈਨੂੰ ਪਤਾ ਸਕੂਲੋਂ ਪੜ੍ਹ ਕੇ ਆਈ ਹੈ, ਉਹਨੇ ਸੌਣਾ ਹੈ। ਹੈਂ? ਹੁਣ ਥੋੜੀ ਦੇਰ ਨੂੰ ਉੱਠ ਕੇ ਟਿਊਸ਼ਨ ਤੇ ਜਾਣਾ ਹੈ। ਉਹਨੂੰ ਤੰਗ ਕਰਾਂ? ਪੜ੍ਹਨ ਦੀ ਉਮਰ ਹੈ ਤੇ ਉਹਨੇ ਪੜ੍ਹਨਾ ਨਹੀਂ, ਲਿਖਣਾ ਨਹੀਂ, ਸੌਣਾ ਨਹੀਂ। ਹੁਣ ਸੋਵੇ ਨਾ, ਮਾਂ ਦੇ ਸਿਰ ਤੇ ਐਸ਼ ਨਾ ਕਰੇ ਤੇ ਤੇਰੇ ਸਿਰ ਤੇ ਐਸ਼ ਕਰੇ। ਹੈਂ? ਤੇਰੇ ਵੱਸ ਪੈ ਜੇ ਤਾਂ ਤੂੰ ਬੇੜਾ ਹੀ ਗਰਕ ਕਰ ਦੇਵੇ ਕੁੜੀ ਨੂੰ।
ਮੰਮੀ, ਮੰਨਿਆ ਪਰੀ ਪੜ੍ਹਦੀ ਪਈ ਹੈ, ਲੇਕਿਨ ਤੁਸੀਂ ਇੱਕ ਚੀਜ਼ ਸੋਚੋ, ਪੜ੍ਹਨ ਦੇ ਨਾਲ ਨਾਲ ਕੁੜੀ ਜਵਾਨ ਵੀ ਹੁੰਦੀ ਪਈ ਹੈ ਤੇ ਜਵਾਨ ਕੁੜੀ ਨੂੰ ਅਸੀਂ ਕੰਮ ਨਹੀਂ ਸਿਖਾਵਾਂਗੇ ਤੇ ਕਿੱਦਾਂ ਚੱਲੂਗਾ? ਕਿੰਨੇ ਸਿਖਾਣਾ ਹੈ? ਕਿੰਨੇ ਸਮਝਾਣਾ ਹੈ?
ਨਹੀਂ, ਮੇਰੀ ਗੱਲ ਸੁਣ।
ਮੰਮੀ, ਤੁਸੀਂ ਸਮਝਾਣਾ ਹੈ।
ਕੋਈ ਗੱਲ ਨਹੀਂ, ਜਦੋਂ ਉਹਦਾ ਟਾਈਮ ਆ ਜਾਏਗਾ ਸਮਝਾ ਲਾਂਗੇ। ਹੈਂ? ਜਿੰਨਾ ਕੁ ਤੇਰੀ ਮਾਂ ਨੇ ਤੈਨੂੰ ਸਮਝਾ ਕੇ ਭੇਜਿਆ। ਹੈਂ? ਕਿਹੜਾ ਵੇਲਾ ਹੋ ਗਿਆ, ਤੈਨੂੰ ਤੇ ਇਹ ਵੀ ਨਹੀਂ ਦੱਸਿਆ ਵੀ ਮੈਂ ਕਿਹੜੇ ਟਾਈਮ ਕੀ ਕੰਮ ਕਰਨਾ, ਕਿਹੜੇ ਟਾਈਮ ਕੀ ਕੰਮ ਕਰਨਾ ਬੇਟਾ, ਆਪਣੀ ਸੱਸ ਨੂੰ ਕਿਹੜੇ ਟਾਈਮ ਰੋਟੀ ਪਾਣੀ ਦੇਣਾ, ਉਹਨੂੰ ਦੂਜੀ ਵਾਰੀ ਕਹਿਣ ਦਾ ਲੋੜ ਨਾ ਪਵੇ। ਹੈਂ? ਤਾਂ ਤੂੰ ਫਿਰ ਉਹੀ ਗੱਲ ਕਰਨੀ ਹੈ। ਹੁਣ ਤੂੰ ਚੱਲ ਗਈ ਮੇਰੀ ਧੀ ਦੇ ਉੱਤੇ। ਜਦ ਤੱਕ ਮੈਂ ਬੈਠੀ ਆ ਨਾ, ਮੇਰੀ ਸੁਣ ਲੈ ਗੱਲ, ਤੇ ਧੀ ਨੂੰ ਖਬਰਦਾਰ ਜੇ ਕੋਈ ਕੰਮ ਕਿਹਾ ਤੇ।
ਮੰਮੀ, ਤੁਸੀਂ ਮੇਰੀ ਮਾਂ ਤੇ ਨਾ ਜਾਓ। ਮੇਰੀ ਮਾਂ ਨੇ ਮੈਨੂੰ ਬੜਾ ਕੁਝ ਸਿਖਾਇਆ ਹੈ ਤੇ ਮੈਂ ਕਰਦੀ ਵੀ ਆ। ਜੇ ਤੁਸੀਂ ਆਪਣੀ ਧੀ ਨੂੰ ਨਹੀਂ ਨਾ ਸਿਖਾਓਗੇ, ਕੱਲ ਨੂੰ ਗੱਲਾਂ ਬੜੀਆਂ ਹੋਣੀਆਂ ਜੇ।
ਤੈਨੂੰ ਨਹੀਂ ਗੱਲਾਂ ਹੁੰਦੀਆਂ, ਮਾਂ ਬੈਠੀ ਆ ਹਲੇ, ਸਮਝ ਆਈ? ਗੱਲਾਂ ਸੁਣਨ ਵਾਸਤੇ, ਸਮਝ ਆਈ? ਚੁੱਪ ਕਰ, ਰੋਟੀ ਬਣਾ ਤੇ ਟਾਈਮ ਵੇਖ, ਤੇ ਕੱਲ ਤੋਂ ਇਸ ਤਰ੍ਹਾਂ ਨਾ ਹੋਵੇ, ਤੈਨੂੰ ਮੈਂ ਦੱਸਤਾ ਈ।
ਮੰਮੀ, ਤੁਸੀਂ ਕਹਿੰਦੇ ਹੋ ਮੈਂ ਦੇਖ ਲਾਂਗੀ ਪਰੀ ਨੂੰ, ਕੋਈ ਕੁਝ ਬੋਲੇਗਾ ਉਹਦਾ ਮੈਂ ਸੁਣਾਂਗੀ। ਮੰਮੀ, ਸਾਨੂੰ ਹੱਥੀਂ ਸਿਖਾਣਾ ਪੈਣਾ ਹੈ, ਨਾ ਸਿਖਾਵਾਂਗੇ ਉਹ ਜਿਹੜੀਆਂ ਕੱਲ ਨੂੰ ਗੱਲਾਂ ਹੋਣੀਆਂ ਨਾ, ਦੋ ਜਣੀਆਂ ਸੀ ਮਾਂ ਤੇ ਭਰਜਾਈ, ਕੁਝ ਨਾ ਸਿਖਾ ਸਕੀਆਂ ਆਪਣੀ ਧੀ ਨੂੰ।
ਨੀ ਮੇਰੀ ਗੱਲ ਸੁਣ, ਸਿਖਾਉਣ ਨੂੰ ਮੈਂ ਬੈਠੀ ਆ, ਉਹਦੀ ਬੜੀ ਉਮਰ ਪਈ ਊ। ਪੜ੍ਹਾਈ ਤੋਂ ਹਟੇਗੀ ਨਾ ਤੇ ਮੈਂ 4 ਦਿਨਾਂ ਚ, ਮੇਰਾ ਚੁਟਕੀ ਦਾ ਕੰਮ ਹੈ ਉਹਨੂੰ ਸਿਖਾਣਾ, ਤੇ ਉਹਦਾ ਚੁਟਕੀ ਦਾ ਕੰਮ ਹੈ ਮੇਰੇ ਕੋਲ ਸਿੱਖਣਾ। ਉਹ ਤੇਰੇ ਵਰਗੀ ਖੋਤੇ ਦਿਮਾਗ ਦੀ ਨਹੀਂ ਹੈਗੀ, ਮੈਂ ਤੈਨੂੰ ਦੱਸਾਂ।
ਕੀ ਬੋਲੀ ਜਾ ਰਹੇ ਹੋ?
ਹਰ ਕਲਾਸ ਵਿੱਚੋਂ ਫਸਟ ਆਉਂਦੀ ਏ, ਸਮਝ ਆਈ? ਜਦੋਂ ਉਹਦਾ ਕੰਮ ਕਰਨ ਦਾ ਵੇਲਾ ਆਏਗਾ ਨਾ, ਸਭ ਤੋਂ ਪਹਿਲਾਂ ਅੱਗੇ ਹੋ ਕੇ ਤੇਰੇ ਨਾਲ ਵਧੀਆ ਕੰਮ ਕਰਨਾ। ਮੈਂ ਵੀ ਇੱਥੇ ਤੇ ਤੂੰ ਵੀ ਇੱਥੇ।
ਉਹ ਫਸਟ ਕਲਾਸ ਚੋਂ ਆਂਦੀ ਹੈ, ਉਹ ਆਪਾਂ ਘਰ ਦੇ ਕੰਮ 'ਚ ਵੀ ਉਹਨੂੰ ਫਸਟ ਲਿਆਣਾ ਹੈ।
ਮੈਂ ਕਿਹਾ ਜਦੋਂ ਘਰ ਦੀ ਵਾਰੀ ਆਏਗੀ ਨਾ, ਘਰ ਦੇ ਕੰਮ 'ਚ ਫਸਟ ਕਰਕੇ ਭੇਜਾਂਗੇ। ਪੂਰੀ ਇੰਟੈਲੀਜੈਂਟ, ਦਿਮਾਗ ਪਤਾ ਕਿੰਨਾ ਤੇਜ਼ ਹੈ। ਇੱਕ ਵਾਰੀ ਕਹੋ, ਦੂਸਰੇ ਵਾਰੀ ਭੁੱਲਦੀ ਨਹੀਂ ਉਹਨੂੰ ਗੱਲ।
ਮੰਮੀ, ਤੁਸੀਂ ਉਹਦੀ ਵਡਿਆਈ ਕਰਦੇ ਪਏ ਹੋ, ਜਿਹੜੀ ਮੈਂ ਤੁਹਾਡੀ ਨੂੰਹ ਸਾਰਾ ਘਰ ਦਾ ਤੁਹਾਡਾ ਕੰਮ ਕਰਦੀ ਆ, ਤੁਹਾਨੂੰ ਇੰਨਾ ਵਧੀਆ ਰੋਟੀ ਬਣਾ ਕੇ ਦਿੰਨੀ ਆ, ਇੰਨੇ ਤੁਹਾਡੇ ਕੰਮ ਸਵਾਰਦੀ ਆ, ਤੁਸੀਂ ਇੱਕ ਵਾਰੀ ਵੀ ਮੇਰਾ ਨਾਮ ਨਹੀਂ ਲਿਆ।
ਨੀ ਮੇਰੀ ਗੱਲ ਸੁਣ, ਨੂੰਹਾਂ ਹੁੰਦੀਆਂ ਕਾਹਦੇ ਵਾਸਤੇ ਆ? ਦੱਸ ਮੈਨੂੰ, ਧੂਫ ਧਖਾਣ ਲਈ ਹੈ? ਘਰ ਦੇ ਕੰਮ ਕਰਨ ਲਈ ਲਿਆਈ ਦੀਆਂ ਨੂੰਹਾਂ ਧੀਆਂ, ਸਮਝ ਆਈ? ਤੈਨੂੰ ਧੂਫ ਧਖਾਣ ਲਈ ਨਹੀਂ ਰੱਖਿਆ ਹੋਇਆ ਵੀ ਤੈਨੂੰ ਮਹਾਰਾਣੀ ਲਿਆਂਦਾ ਤੇ ਬਿਠਾਓ ਉੱਥੇ ਕੁਰਸੀ ਦੇ ਤੇ ਮੰਦਰ ਦੇ ਤੇ ਬਿਠਾਓ ਤੇ ਧੂਫ ਧਖਾਈਏ। ਸਮਝ ਆਈ?
ਕੀ ਬੋਲਦੇ ਪਏ ਹੋ? ਮੇਰੀ ਸਮਝ ਤੋਂ ਬਾਹਰ ਹੈ।
ਜਦੋਂ ਤੈਨੂੰ ਮੈਂ
ਮੈਂ ਵੀ ਧੀ ਆ, ਉਹ ਤੁਹਾਡੀ ਵੀ ਧੀ ਆ ਤੇ ਕਿਸੇ ਦੀ ਵੀ ਧੀ ਆ।
ਮੈਨੂੰ ਪਤਾ ਧੀ ਏ ਤੇ ਤਾਈਓ ਤਾਂ ਤੂੰ ਮਾਂ ਨੂੰ ਕੁੱਤਿਆਂ ਸਮਝਿਆ ਹੋਇਆ ਵਾ। ਕਿਹੜੇ ਵੇਲੇ ਤੈਨੂੰ ਨੀ ਰਿੱਧੀ ਰੋਟੀ ਲਿਆ ਕੇ ਦੇ, ਨੀ ਰਿੱਧੀ ਰੋਟੀ ਲਿਆ ਕੇ ਦੇ। ਘੜੀ ਦੇ ਟਾਈਮ ਵੇਖ, 10 ਵਜੇ ਤੋਂ ਮੈਂ ਭੌਂਕਣ ਲੱਗੀ ਦੀ ਆਂ ਤੇ ਵੱਜ ਗਏ 2:30, 2:45 ਹੀ ਵੱਜਣ ਲੱਗੇ ਹੋਣੇ। ਹਾਲ ਤੱਕ ਮੈਨੂੰ ਤੂੰ ਨਾਸ਼ਤਾ ਨਹੀਂ ਕਰਾਇਆ। ਇਹ ਤੈਨੂੰ ਧੀ ਕਹਾਂ ਮੈਂ? ਹੈਂ? ਤੂੰ ਤਾਂ ਨੂੰਹਾਂ ਨਾਲੋਂ ਭੈੜੇ ਬੁਰੇ ਹਾਲ ਕਰਨੀ ਮੇਰੇ।
ਮੰਮੀ, ਮੈਂ ਬਹੁਤ ਕੱਪੜੇ ਧੋ ਲਏ, ਮੈਂ ਥੱਕ ਗਈ ਸੀ। ਮੈਂ ਥੱਕਣ ਨਾਲ ਹੌਲੀ ਹੌਲੀ ਕੰਮ ਹੋਣਾ ਸ਼ੁਰੂ ਹੋ ਗਿਆ, ਲੇਕਿਨ ਮੈਂ ਜੇ ਤੁਹਾਨੂੰ ਕਿਹਾ ਪਰੀ ਨੂੰ ਉਠਾਓ, ਥੋੜੀ ਹੈਲਪ ਕਰਾਓ, ਅੱਗੋਂ ਤੁਸੀਂ ਮੈਨੂੰ ਉਲਟ ਪੈਂਦੇ ਪਏ ਹੋ, ਤੁਸੀਂ ਗੱਲ ਨਹੀਂ ਸਮਝਦੇ ਪਏ।
ਮੈਨੂੰ ਨਾ ਸਭ ਪਤਾ ਹੈ। ਆ ਜਿਹੜੀਆਂ ਮੱਤਾਂ ਤੂੰ ਮੈਨੂੰ ਦੱਸਣ ਡਈ ਹੈ, ਇਹਦੇ ਵਾਸਤੇ, ਕੁੜੀ ਵਾਸਤੇ ਕਰਨੀਆਂ, ਪਰੀ ਵਾਸਤੇ, ਤੇਰੀ ਮਾਂ ਨੇ ਨਹੀਂ ਤੈਨੂੰ ਸਿਖਾਈਆਂ?
ਮੰਮੀ, ਹੈਂ? ਤੁਸੀਂ ਮੇਰੀ ਮਾਂ ਤੱਕ ਕਿਉਂ ਜਾਂਦੇ ਪਏ ਹੋ?
ਤੇ ਤੂੰ ਆਪੇ ਹੀ ਗੱਲਾਂ ਹੀ ਉਹੋ ਜਿਹੀਆਂ ਕਰਦੀ ਹੈ, ਜਾਵਾਂ ਤੇ ਕੀ ਕਰਾਂ? ਹੈਂ? ਜਦ ਮੈਨੂੰ ਮੌਕਾ ਨਾ ਦੇਵੇ ਤੇ ਮੈਨੂੰ ਕੁੱਤੇ ਨੇ ਥੋੜਾ ਵੱਢਿਆ, ਮੈਂ ਤੇਰੀ ਮਾਂ ਤੱਕ ਤੁਰੀ ਰਵਾਂ। ਤੂੰ ਜੋ ਮੇਰੀ ਧੀ ਤੱਕ ਜਾਨੀ ਹੈ, ਹਾਲੇ ਮਾਂ ਤੇ ਜੀਂਦੀ ਹੈ। ਤੇਰਾ ਮਤਲਬ ਨਹੀਂ ਮੇਰੀ ਧੀ ਦੇ ਨਾਲ ਧਿਆਨ ਕਰਨ ਦਾ। ਮੇਰੀ ਧੀ ਨੇ ਆਰਾਮ ਵੀ ਕਰਨਾ, ਪੜ੍ਹਨਾ ਵੀ ਹੈ, ਟਿਊਸ਼ਨ ਤੇ ਵੀ ਜਾਣਾ, ਉਹਨੂੰ ਵੀ 36 ਕੰਮ ਨੇ। ਸਮਝ ਆਈ? ਜਦੋਂ ਉਹਦੇ ਕੰਮ ਦਾ ਵੇਲਾ ਆਊਗਾ, ਉਹਨੂੰ ਕੰਮ ਵੀ ਸਿਖਾ ਦੇਣਾ।
ਮੰਮੀ, ਤੁਸੀਂ ਉਹਨੂੰ ਸਿਰ ਤੇ ਚੜਾਉਂਦੇ ਪਏ ਹੋ। ਤੁਹਾਡਾ ਲਾਡ ਪਿਆਰ ਸਭ ਉਹਨੂੰ ਖਰਾਬ ਕਰਦਾ ਪਿਆ ਹੈ। ਤੁਹਾਡੀਆਂ ਅੱਖਾਂ ਤੇ ਪਰਦਾ ਪਿਆ ਹੋਇਆ ਹੈ, ਤੁਸੀਂ ਨਹੀਂ ਸਮਝਦੇ ਪਏ। ਔਰ ਮੇਰੀ ਵੀ ਗੱਲ ਨੂੰ ਤੁਸੀਂ ਨਹੀਂ ਸਮਝਦੇ, ਉਲਟ ਤੁਸੀਂ ਮੈਨੂੰ ਬੋਲਦੇ ਪਏ ਹੋ।
ਤੇ ਬੋਲਣਾ।
ਕੱਲ ਨੂੰ ਬਹੁਤ ਬਹੁਤ ਔਖਾ ਹੋ ਜਾਣਾ ਜੀ।
ਕੋਈ ਗੱਲ ਨਹੀਂ, ਮੈਂ ਬੈਠੀ ਆ ਨਾ ਔਖੇ ਸੌਖੇ ਵਾਸਤੇ, ਤੂੰ ਚਿੰਤਾ ਨਾ ਕਰ।
ਤੂੰ ਰੋਟੀ ਦਾ ਟਾਈਮ ਸਿਰ ਧਿਆਨ ਰੱਖ। ਤੂੰ ਉੱਠ ਸਵੇਰੇ ਤੜਕੇ 4 ਵਜੇ। ਜਦੋਂ ਅਸੀਂ ਇਸ ਘਰ ਦੇ ਵਿੱਚ ਨੂੰਹ ਬਣ ਕੇ ਆਏ ਨਾ ਤੇਰੇ ਵਾਂਗਰ, ਸਾਡੀ ਸੱਸ ਨੇ ਨਾ ਬੈਲ ਲਾਈ ਹੋਈ ਸੀ, ਇੱਕ ਬੈਲ ਮਾਰ ਦੇਣੀ ਆ, ਤੇ ਤੂੰ ਨਵੀਂ ਨਵੀਂ ਆਈ ਆ, 4 ਦਿਨ ਮੈਂ ਤੈਨੂੰ ਬੈਲ ਦੇ ਆਸਰੇ ਰੱਖਣਾ, ਬੈਲ ਮਾਰ ਦੇ, 4 ਵਜੇ ਪੂਰੇ ਉੱਠ ਜੀਂ। ਟੂਟੀਆਂ ਖੋਲ ਕੇ ਰੱਖਦੀ ਸੀ, ਕਿਉਂਕਿ 4 ਵਜੇ ਤੜਕੇ ਟੂਟੀ ਨਲਕਾ ਆ ਜਾਂਦਾ ਸੀ, ਪਾਣੀ ਦੀ ਆਵਾਜ਼ ਸੁਣ ਕੇ, ਧਾਰ ਦੀ ਆਵਾਜ਼ ਸੁਣ ਕੇ ਉੱਠ, ਤੇ ਸਵੇਰੇ ਸਵੇਰੇ ਉੱਠ ਕੇ ਸਾਰੇ ਸੁੱਤੇ ਹੁੰਦੇ ਸੀ, ਸਾਰਾ ਪਰਿਵਾਰ ਸਾਡਾ ਉੱਠ ਕੇ ਕੱਪੜੇ ਧੋਈਦੇ ਸੀ, ਸਾਰਾ ਕੁਝ ਬੱਚਿਆਂ ਨੂੰ ਪਤਾ ਨਹੀਂ ਲੱਗਣ ਦੇਈਦਾ ਵੀ ਕਿਹੜੇ ਵੇਲੇ ਅਸੀਂ ਘਰ ਦਾ ਕੰਮ ਕਰਦੇ ਤੇ ਕਿਹੜੇ ਵੇਲੇ ਅਸੀਂ ਵਿਹਲੇ ਹੁੰਦੇ ਆ। ਤੇ ਸੱਸ ਮਾਂ ਦੇ ਉੱਠਣ ਤੋਂ ਪਹਿਲਾਂ ਹੀ ਉਹਨਾਂ ਦੇ ਸਿਰਹਾਣੇ ਚਾਹ ਦਾ ਕੱਪ ਰੱਖਿਆ ਹੁੰਦਾ ਸੀ।
ਮੰਮੀ, ਹਲੇ ਮੇਰੇ 2 ਦਿਨ ਹੋਏ ਸੀ ਵਿਆਹ ਨੂੰ, ਨਾਲ ਹੀ ਤੁਸੀਂ ਮੈਨੂੰ ਚੌਂਕੇ ਚੜ੍ਹਾਤਾ ਸੀ। ਆ ਸਾਡੇ ਰੀਤੀ ਰਿਵਾਜ ਹੈਗੇ, ਪਹਿਲੇ ਚੌਂਕੇ ਚੜ੍ਹ, ਪਹਿਲੇ ਕੜਾਹ ਬਣਾ, ਰੋਟੀ ਬਣਾ, ਸਾਰਿਆਂ ਦੀ ਮਨਪਸੰਦ ਸਬਜ਼ੀ ਬਣਾ। ਮੰਮੀ, ਮੈਂ ਕੀ ਕੁਝ ਨਹੀਂ ਕੀਤਾ? ਮੈਂ ਵੀ ਸਭ ਕੁਝ ਕੀਤਾ ਹੈ।
ਤੇ ਮੈਂ ਕਦੋਂ ਕਿਹਾ ਕਿ ਜਿਹੜੇ ਰਿਵਾਜ ਆ ਕਰਨੇ ਨਹੀਂ, ਤੁਸੀਂ ਨਹੀਂ ਕਰਨੇ ਤੇ ਤੇਰੀ ਥਾਂ ਮੈਂ ਬਹਿ ਜਾਣਾ ਰਸੋਈ 'ਚ, ਹੈਂ? ਉਹ ਜਿਹੜੇ ਤੇਰੇ ਰਿਵਾਜ ਆ ਤੂੰ ਕਰਨੇ ਨੇ, ਮੈਂ ਨਹੀਂ ਕਰਨੇ। ਜਦੋਂ ਮੇਰੀ ਉਮਰ ਸੀ ਨਾ, ਉਦੋਂ ਮੈਂ ਕੀਤੇ ਸੀ ਇਹ ਰਿਵਾਜ। ਹੁਣ ਤੇਰਾ ਟਾਈਮ ਹੈ, ਹੁਣ ਤੂੰ ਰਿਵਾਜ ਕਰਨਾ ਹੈ। ਸਮਝ ਆਈ?
ਮੰਮੀ।
ਚੌਂਕੇ ਚੜ੍ਹਾਤਾ, ਆਹ ਕਰਤਾ, ਉਹ ਕਰਤਾ। ਜੇ ਨਾ ਤਾਂ ਸਾਡੇ ਵਰਗੇ ਚੌਂਕੇ ਚੜ੍ਹਾਉਂਦੀਆਂ ਨਾ ਤੁਹਾਨੂੰ, ਫਿਰ ਤੁਸੀਂ ਕਹਿਣਾ, ਲੈ, ਸਾਡੀ ਸੱਸ ਮਾਂ ਨੇ ਤਾਂ ਕੋਈ ਰੀਤੀ ਰਿਵਾਜ ਨਹੀਂ ਕੀਤੇ, ਹੈਂ, ਕੋਈ ਰੀਤੀ ਰਿਵਾਜ ਨਹੀਂ ਕੀਤੇ। ਤੇ ਤੁਹਾਡੇ ਵਰਗੇ ਸਾਡੇ ਸਿਰ 'ਚ ਸੁਆਹ ਪਾਉਂਦੀਆਂ ਨੇ। ਸਮਝ ਆਈ? ਫਿਰ ਸੱਸਾਂ ਮਾਵਾਂ ਨੂੰ ਪੂਰੀਆਂ ਪਾਉਂਦੀਆਂ ਨੇ, ਸਾਨੂੰ ਗੋਤਰ 'ਚ ਰਲਾਇਆ, ਸਾਨੂੰ ਆਹ ਨਹੀਂ ਕੀਤਾ। ਕਿਉਂ? ਦੂਜੇ ਤੀਜੇ ਦਿਨ ਤਾਂ ਚੜ੍ਹਾਈਦਾ, ਸਾਰੇ ਰਿਸ਼ਤੇਦਾਰ ਇਕੱਠੇ ਹੋਏ ਹੁੰਦੇ ਨੇ, ਸਾਰੇ ਆਪਣੇ ਓੜਮੇ ਕੋੜਮੇ ਇਕੱਠੇ ਹੋਏ ਹੁੰਦੇ, ਉਹਨਾਂ ਦੇ ਰਿਵਾਜਾਂ ਦੇ ਵਿੱਚ ਨਾਲ ਚੱਲਣਾ ਪੈਂਦਾ। ਅੱਜ ਤੂੰ ਮੈਨੂੰ ਗੱਲਾਂ ਸੁਣਾਉਣੀ ਹੈ, ਦੂਜੇ ਦਿਨ ਚੁੱਲ੍ਹੇ ਚੌਂਕੇ 'ਚ ਵਾੜਤਾ ਹੈ।
ਮੰਮੀ, ਮੈਨੂੰ ਨਹੀਂ ਸੀ ਪਤਾ ਵਿਆਹ ਤੋਂ ਬਾਅਦ ਇੰਨੀਆਂ ਜ਼ਿੰਮੇਵਾਰੀਆਂ ਹੋ ਜਾਂਦੀਆਂ, ਜ਼ਿੰਮੇਵਾਰੀਆਂ ਸਿਰ ਤੇ ਪੈਂਦੀਆਂ, ਮੈਨੂੰ ਨਹੀਂ ਸੀ ਪਤਾ। ਇਸ ਕਰਕੇ ਮੈਂ ਤੁਹਾਨੂੰ ਕਹਿੰਨੀ ਆ, ਪਰੀ ਮੇਰੀ ਭੈਣਾਂ ਵਰਗੀ ਹੈ, ਉਹਦਾ ਵੀ ਕੁਝ ਸੋਚੋ।
ਕੋਈ ਗੱਲ ਨਹੀਂ, ਮੈਨੂੰ ਪਤਾ, ਜੇ ਭੈਣ ਸਮਝਾਂਦਾ ਨਾ, ਤਾਂ ਪਰੀ ਦਾ ਨਾਂ ਨਾ ਤੂੰ ਬਾਰ-ਬਾਰ ਲੈਂਦੀ। ਹੁਣ ਤੂੰ ਫੇਰ ਬਾਰ-ਬਾਰ ਪਰੀ ਦਾ ਨਾਂ ਲਈ ਜਾਂਦੀ ਹੈ। ਸਮਝ ਆਈ? ਇਹ ਜ਼ਿੰਮੇਵਾਰੀਆਂ ਤੇਰੀਆਂ, ਇਹ ਤੈਨੂੰ ਕਰਨੀਆਂ ਪੈਣਗੀਆਂ। ਇੱਕ ਮਾਰੂੰਗੀ ਚਪੇੜ ਮੂੰਹ ਤੇ ਤੇਰੇ ਕੇ, ਜੇ ਦੁਬਾਰਾ ਪਰੀ ਦਾ ਨਾਂ ਲਿੱਤਾ ਤੇ। ਮਾਂ ਬੈਠੀ ਉਹਦੇ ਵਾਸਤੇ, ਸਮਝ ਆਈ? ਭੈਣ ਸਮਝੇ ਨਾ, ਭੈਣ ਪਰ ਸਮਝ ਕੇ ਰੱਖੀਂ ਫਿਰ। ਪੇਕੇ ਵੀ ਆਪਣੀ ਭੈਣ ਨੂੰ ਏਦਾਂ ਕਹਿੰਦੀ ਹੁੰਦੀ ਸੀ ਤੂੰ, ਹੈਂ? ਮੰਮੀ, ਮੇਰੇ ਕੋਲ ਕੰਮ ਨਹੀਂ ਹੁੰਦਾ, ਉਹ ਦੂਜੀ ਭੈਣ ਨੂੰ ਕਹਿ ਦੇ। ਉੱਥੇ ਵੀ ਏਦਾਂ ਹੀ ਕਹਿੰਦੀ ਹੁੰਦੀ।
ਮੰਮੀ।
ਤੇ ਤੇਰੀ ਮਾਂ ਦਿੰਦੀ ਹੋਣੀ ਤੈਨੂੰ ਆਸ਼ੀਰਵਾਦ, ਹੈਨਾ, ਥੱਪੜ ਦੀ ਬਜਾਏ। ਜਿਹੜੇ ਤੇਰੀ ਮਾਂ ਕੋਲ ਥੱਪੜ ਨਾ ਵੱਜੇ, ਹੁਣ ਮੇਰੇ ਕੋਲ ਨਾ ਕਿਤੇ ਖਾ ਲਈਂ। ਮੈਂ ਤੈਨੂੰ ਦੱਸਤਾ ਈ।
ਮੰਮੀ, ਤੁਸੀਂ ਕੀ ਬੋਲੀ ਜਾਂਦੇ, ਤੁਹਾਨੂੰ ਨਹੀਂ ਪਤਾ ਚੱਲਦਾ ਪਿਆ?
ਮੇਰਾ ਢਿੱਡ ਭੁੱਖਾ ਸਵੇਰ ਦਾ। ਸ਼ੁਕਰ ਕਰ ਤੇਰੇ ਵੱਜੀਆਂ ਨਹੀਂ ਕੰਨਾਂ ਤੇ। ਤੇਰੇ ਮੈਂ ਮੂੰਹ ਲਾਲ ਕਰ ਦੇਣਾ, ਮੇਰੇ ਨਾਲ ਬਹਿਸ ਨਾ ਕਰ, ਤੈਨੂੰ ਦੱਸਦਾ ਮੈਂ।
ਜੇ ਬਹਿਸ ਕੀਤੀ ਨਾ, ਉਹ ਨਾ ਹੋਵੇ ਮੇਰਾ ਹੱਥ ਉੱਠ ਜੇ ਤੇਰੇ ਤੇ। ਤੈਨੂੰ ਮੈਂ ਦੱਸਦਾ, ਤੇ ਚੁੱਪ ਕਰਕੇ ਬੰਦੇ ਦੀ ਧੀ ਬਣ ਕੇ ਰਸੋਈ 'ਚ ਕੰਮ ਕਰ। ਮੇਰਾ ਕੱਲ ਤੋਂ ਬਹਿਸ ਨਹੀਂ ਕਰਨੀ, ਤੈਨੂੰ ਦੱਸਤਾ ਈ ਮੈਂ। ਮੇਰਾ ਹੱਥ ਨਾ ਖਿਲਾਈਂ, ਜ਼ਬਾਨ ਤੇ ਮੇਰੀ ਤੂੰ ਖਿਲਾਤੀ ਹੈ, ਹੁਣ ਹੱਥ ਨਾ ਕਿਤੇ ਮੇਰਾ ਖਿਲਾ ਦੀਂ।
ਤੁਸੀਂ ਬੈਠੋ।
ਸੁਣ ਗਿਆ ਨਾ ਪਤਾ? ਤਾਰਿਆਂ ਦੀ ਛਾਵੇਂ ਉੱਠ ਕੇ, ਸਵੇਰੇ ਉੱਠ ਕੇ ਸਾਰਾ ਕੰਮ ਕਾਜ ਕਰਨਾ। ਮੇਰੇ ਉੱਠਣ ਤੋਂ ਪਹਿਲਾਂ ਸਾਰਾ ਅੰਦਰ ਬਾਹਰ ਸਾਫ਼ ਹੋਇਆ ਹੋਵੇ। ਮੈਂ ਕੱਲ ਨੂੰ ਇਹ ਨਹੀਂ ਸੁਣਨਾ, ਮੰਮੀ ਕੱਪੜੇ ਧੋਤੇ ਸੀ, ਮੰਮੀ ਆਹ ਕੀਤਾ ਸੀ। ਮੈਂ ਗੁਆਂਢੀਆਂ ਦੀ ਨੂੰਹ ਨੂੰ ਨਹੀਂ ਕਹਿਣਾ ਆ ਕੇ ਤੂੰ ਧੋ ਜਾ ਮੇਰੇ ਕੱਪੜੇ, ਮੇਰਾ ਕੰਮ ਕਰ ਜਾ। ਤੇਰਾ ਕੰਮ ਹੈ, ਤੈਨੂੰ ਹੀ ਕਰਨਾ ਪੈਣਾ।
ਤੁਸੀਂ ਬੈਠੋ, ਮੈਂ ਰੋਟੀ ਲੈ ਕੇ ਆਈ।
ਮੈਨੂੰ ਸਬਕ ਸਿਖਾਉਣ ਵਾਲੀ। ਤਾਂ ਅੱਜ ਤੋਂ ਬਾਅਦ ਮੇਰੀ ਧੀ ਦਾ ਨਾਂ ਨਹੀਂ ਲੈਣਾ, ਪਰੀ ਦਾ ਨਾਂ ਭੁੱਲ ਜਾ, ਸਮਝ ਆਈ? ਜਦੋਂ ਪਰੀ ਦੀ ਵਾਰੀ ਆਊਗੀ ਨਾ, ਪਰੀ ਨੂੰ ਸਭ ਕੁਝ ਸਮਝਾ ਦਾਂਗੀ। ਆ ਮੇਰੀ ਗੱਲ ਸੁਣ ਕੰਨ ਖੋਲ ਕੇ, ਅੱਜ ਜਦੋਂ ਤੱਕ ਰਾਤ ਨੂੰ ਸਾਡੇ ਸਾਰੇ ਘਰ ਦੀਆਂ ਬੱਤੀਆਂ ਨਹੀਂ ਬੰਦ ਹੋ ਜਾਂਦੀਆਂ, ਮੈਂ ਨਹੀਂ ਸੋ ਜਾਂਦੀ, ਤੇਰਾ ਸਹੁਰਾ ਨਹੀਂ ਸੋ ਜਾਂਦਾ, ਜਦੋਂ ਤੱਕ ਸਾਰਾ ਪਰੀ ਨਹੀਂ ਸੋ ਜਾਂਦੀ, ਬੱਤੀਆਂ ਜਦੋਂ ਤੱਕ ਨਹੀਂ ਬੁਝਣੀਆਂ, ਉਦੋਂ ਤੱਕ ਤੂੰ ਇੱਥੇ ਹੀ ਹੋਵੇਂ ਕਮਰੇ ਦੇ ਵਿੱਚ। ਜੇ ਸਾਡੀਆਂ ਬੱਤੀਆਂ ਬੁਝਣ ਤੋਂ ਪਹਿਲਾਂ ਤੂੰ ਆਪਣੇ ਕਮਰੇ 'ਚ ਗਈ ਤੇ ਤੇਰਾ ਹਾਲ ਦੇਖੀਂ ਕੀ ਕਰਦੀ ਮੈਂ। ਫੇਰ ਤੂੰ ਆਪਣਾ ਪੜ੍ਹਿਆ ਵਿਚਾਰੀਂ, ਸਮਝ ਆਈ? ਤੇ ਰਹੀ ਹੋਰ ਗੱਲ, ਸਵੇਰੇ ਉੱਠਣਾ ਜਦੋਂ ਤਾਰਿਆਂ ਦੀ ਛਾਵੇਂ 4 ਵਜੇ ਉੱਠਣਾ, ਟੂਟੀ ਰਾਤ ਨੂੰ ਖੋਲ ਕੇ ਸੋਈਂ, ਕੱਪੜੇ ਆਪਣੇ ਟੰਗ ਕੇ ਸੋਈਂ, ਤਾਂ ਕਿ ਨਾਲ ਦੇ ਜਦੋਂ ਅਲਮਾਰੀਆਂ ਖੋਲ੍ਹੇ, ਆਵਾਜ਼ਾਂ ਨਾਲ ਦੂਜੇ ਸੁੱਤੇ ਪਏ ਨਾ ਉੱਠ ਜਾਣ। ਆਪਣਾ ਜਿਹੜਾ ਸਵੇਰੇ ਸੂਟ ਪਾਣਾ, ਉੱਥੇ ਟੰਗ ਕੇ ਕਿੱਲੀ ਨਾਲ, ਸਾਬਣ ਸੁਬਣ ਦੀ ਸਾਰੀ ਤਿਆਰੀ ਕਰਕੇ ਸੋਈਂ, ਤਾਂ ਕਿ ਸਵੇਰੇ ਕਿਸੇ ਨੂੰ ਖੜਾਕ ਨਾ ਪਵੇ, ਸਾਰੇ ਸੁੱਤੇ ਉੱਠਦੇ ਕੇ ਨਹਾ ਧੋ ਕੇ ਵਿਹਲੀ ਹੋਈ ਹੋਵੇ, ਸਾਰੇ ਉੱਠਣ ਤੋਂ ਪਹਿਲਾਂ ਸਾਰਾ ਕੰਮ ਹੋਇਆ ਹੋਵੇ। ਸਮਝ ਆਈ? ਇਹ ਕੰਨ ਖੋਲ ਕੇ ਮੇਰੀ ਗੱਲ ਯਾਦ ਰੱਖੀਂ, ਮੈਨੂੰ ਦੁਬਾਰਾ ਮੌਕਾ ਨਾ ਦੇਵੀਂ, ਨਹੀਂ ਤਾਂ ਤੇਰਾ ਮੈਂ ਹਾਲ, ਅੱਜ ਤੇ ਮੈਂ ਕੁਛ ਹੀ ਤੇਰੇ ਨਾਲ ਇਸ਼ਾਰਾ ਹੀ ਦਿੱਤਾ ਹੈ, ਤੇਰਾ ਹਾਲ ਵੇਖੀਂ ਤੇ ਆਹ ਜਿਹੜੀ ਚੁੰਨੀ ਲਿੱਤੀ ਨਾ, ਇਹੋ ਜਿਹਾ ਰੰਗ ਦਾ ਤੇਰਾ ਮੈਂ ਸਾਰਾ ਚਿਹਰਾ ਕਰ ਦੂੰਗੀ।
ਮੰਮੀ, ਤੁਸੀਂ ਬੈਠੋ, ਮੈਂ ਰੋਟੀ ਬਣਾ ਕੇ ਲਿਆਈ।
ਹਾਂ, ਚੱਲ ਫਿਰ, ਉੱਡ ਜਾ। ਬੰਦੀ ਤੈਨੂੰ ਮੈਂ ਬਣਾਵਾਂ। ਅੱਗੋਂ ਬਹਿਸਾਂ ਕਰਦੀ ਏ, ਇਹਨੂੰ ਕਰਵਾਨੀ ਮੈਂ ਬਹਿਸ। ਮੈਂ ਵੀ ਪਿਓ ਦੀ ਧੀ ਨੀ ਧੀਏ, ਮੈਂ ਵੀ ਇਸੇ ਰਾਹ ਚੋਂ ਲੰਘੀ ਹੋਈ ਆਂ, ਸਮਝ ਆਈ? ਅੱਗੋਂ ਮੇਰੇ ਅੱਗੇ ਬਹਿਸਾਂ ਕਰਦੀ ਏ, ਆਖੇ ਧੀ ਨੂੰ ਉਠਾ ਦਿਓ, ਧੀ ਨੂੰ ਉਠਾ ਦਿਓ। ਹੈਂ? ਧੀ ਨੂੰ ਉਠਾ ਦਿਓ, ਧੀ ਵਾਸਤੇ ਮਾਂ ਜੀਂਦੀ ਆ, ਸਮਝ ਆਈ? ਸ਼ਰਮ ਵੀ ਲਾਹੀ ਹੋਈ ਆ। ਹੈਂ? ਕਰਦੀ ਕੀ ਫਿਰਦੀ ਏ? ਇਹਦਾ ਤੇ ਮੈਂ ਹਾਲ ਉਹ ਕਰਾਂਗੀ ਜਿਹੜਾ ਯਾਦ ਕਰੇਗੀ। ਕੋਈ ਨਹੀਂ, ਹੁਣ ਤੇ ਮੈਂ ਚੰਗੀ ਤਰ੍ਹਾਂ ਸੁਣਾਤਾ ਨਾ, ਕੱਲ ਤੋਂ ਅਸਰ ਨਾ ਹੋਇਆ ਤਾਂ ਮੈਂ ਉਹ ਹਾਲ ਕਰਾਂਗੀ। ਆਪਣਾ ਪੜ੍ਹਿਆ ਵਿਚਾਰੂ ਹੁਣ।
ਓ ਮਾਈ ਗੌਡ, ਇੱਕ ਤੇ ਇਹਨਾਂ ਦਾ ਸਵੇਰੇ ਸਵੇਰੇ ਕਿਚਕਿਚ ਸ਼ੁਰੂ ਹੋ ਗਈ ਹੈ। ਰਾਤੀ ਅੱਗੇ 3 ਵਜੇ ਫੋਨ ਚਲਾਉਂਦੇ ਚਲਾਉਂਦੇ 3 ਵੱਜ ਗਏ ਨੇ, 3 ਵਜੇ ਸੁੱਤੀ ਆ। ਸੌਣ ਵੀ ਨਹੀਂ ਦਿੰਦਾ ਇਸ ਘਰ 'ਚ ਕੋਈ ਚੈਨ ਨਾਲ।
ਥੱਕ ਗਈ ਆ ਮੈਂ। ਦੇਖੋ ਕੀ ਸਿਆਪਾ ਪਾਇਆ ਇਹਨਾਂ ਨੇ। ਮੰਮਾ।
ਹਾਂ ਮੇਰਾ ਬਾਬੂ, ਉੱਠ ਪਿਆ?
ਯਾਰ, ਕੀ ਸਵੇਰੇ ਸਵੇਰੇ ਰੌਲਾ ਪਾਇਆ ਹੋਇਆ, ਮੈਂ ਸੁੱਤੀ ਸੀ।
ਮੇਰੀ ਗੱਲ ਸੁਣ, ਅੱਜ ਤੂੰ ਛੇਤੀ ਉੱਠ ਗਿਆ ਹੈਂ?
ਤੁਹਾਡਾ ਰੌਲਾ ਸੁਣ ਕੇ ਉੱਠ ਗਈ ਆ।
ਓਹੋ, ਆਹ ਭਾਬੀ ਦਾ ਬੇੜਾ ਗਰਕਿਆ ਈ, ਉਹਨੇ ਰੌਲਾ ਪਵਾਇਆ ਈ। ਮੈਂ ਤੇ ਚਾਹੁੰਦੀ ਸੀ ਵੀ ਤੇਰੇ ਕੰਨਾਂ ਤੱਕ ਆਵਾਜ਼ ਨਾ ਪਵੇ, ਸੁੱਤੀ ਰਵੇ ਮੇਰੀ ਧੀ, ਉਹਨੇ ਟਿਊਸ਼ਨ ਤੋਂ ਉੱਠ ਕੇ ਜਾਣਾ ਵਾ। ਦੱਸ, ਇਹ ਵੀ ਨਾ ਇੰਨੀ ਉਹਨੂੰ ਸ਼ਰਮ ਹੋਵੇ ਤਾਂ ਫਿਰ ਘਾਟਾ ਹੀ ਕਾਹਦਾ, ਬੋਲਣ ਦਾ ਮੌਕਾ ਹੀ ਨਾ ਦੇਵੇ। ਬੜੀ ਬਦਤਮੀਜ਼ ਹੈਗੀ ਉਹ।
3 ਵੱਜ ਗਏ, ਆਪਣੀ ਧੀ ਹੁਣ ਉੱਠ ਕੇ ਆਈ ਹੈ, ਕਿੰਨਾ ਲਾਡ ਲਾਉਂਦੀ ਪਈ ਹੈ। ਮੈਂ ਕਿਸੇ ਦੀ ਧੀ ਨਹੀਂ? ਮੈਨੂੰ ਕਹਿੰਦੀ, ਸਵੇਰੇ 4 ਵਜੇ ਉੱਠੋ, ਆਪਣਾ ਕੰਮ ਕਰੋ। ਕੀ ਗੱਲ, ਮੈਂ ਵੀ ਕਿਸੇ ਦੀ ਧੀ ਹਾਂ? ਸਾਡੇ ਮਾਂ ਪਿਓ ਨੇ ਵੀ ਸਾਨੂੰ ਏਦਾਂ ਹੀ ਲਾਡ ਲਡਾਏ ਸੀ।
ਮੰਮਾ।
ਹਾਂਜੀ ਪੁੱਤਰ।
ਮੈਨੂੰ ਕੋਈ ਡਰੈਸਸ ਚਾਹੀਦੀਆਂ, ਮੇਰੇ ਕੋਲ ਡਰੈਸਸ ਨਹੀਂ ਹੈਗੀਆਂ।
ਕੋਈ ਗੱਲ ਨਹੀਂ ਪੁੱਤਰ, ਤੈਨੂੰ ਡਰੈਸ ਲੈ ਦਾਂਗੇ, ਜਿੰਨੀਆਂ ਕਹੇਂਗਾ ਤੂੰ ਖੁਸ਼ ਰਹਿ।
ਮੰਮੀ।
ਹਾਂ।
ਹੈਲੋ।
ਇਹ ਕੀ ਆ?
ਮੰਮੀ, ਛੋਲੇ, ਛੋਲੇ।
ਪਾ ਦੇ ਮੇਰੇ ਸਿਰ 'ਚ, ਸਿਰ 'ਚ ਪਾ ਦੇ। ਛੋਲੇ ਖਾਵਾਂ? 3 ਵਜੇ ਛੋਲੇ ਚੁੱਕ ਕੇ ਲਿਆਈ, ਰੋਟੀ ਰੋਟੀ ਕਰਨ ਡਈ ਮੈਂ, ਸਿਰ 'ਚ ਪਾ ਦੇ ਮੇਰੇ।
ਮੰਮੀ, ਮੈਂ ਛੋਲੇ ਤਾਂ ਲਿਆਈ ਆ, ਮੈਂ ਗਰਮ ਗਰਮ, ਤੁਹਾਨੂੰ ਆਦਤ ਹੈ ਗਰਮ ਗਰਮ ਪਰੌਂਠੀ ਖਾਣ ਦੀ, ਮੈਂ ਤਵੇ ਤੇ ਪਾ ਕੇ ਆਨੀ ਆ, ਨਾਲ ਹੀ ਗਰਮ ਗਰਮ ਤੁਹਾਨੂੰ ਪਰੌਂਠੀ ਦਵਾਂਗੀ।
ਗਰਮ ਗਰਮ ਪਰੌਂਠੀ ਦੇਵਾਂਗੇ ਤੇ ਪਰੌਂਠੀ ਰੱਖ ਕੇ ਲਿਆਂਦੀ ਵਿੱਚ।
ਮੰਮੀ, ਗਰਮ ਗਰਮ ਦਿੰਨੀ ਆ।
ਗਰਮ ਗਰਮ ਦਿੰਨੀ ਆ, ਉਹਨੇ ਤੇ ਛੋਲੇ ਠੰਡੇ ਹੋ ਜਾਣਾ ਹੈ, ਫਿਰ ਮੇਰੇ ਸਿਰ 'ਚ ਪਾ ਦੇ।
ਨਹੀਂ ਮੰਮੀ, ਨਹੀਂ ਹੁੰਦੇ। ਮੰਮੀ ਜੀ।
ਦੱਸ, ਕੀ ਕਹਿੰਦੀ ਤੂੰ?
ਪਰੀ ਤੁਹਾਨੂੰ ਕੀ ਕਹਿੰਦੀ ਪਈ ਸੀ, ਮੈਨੂੰ ਕੋਈ ਡਰੈਸ ਲਿਆ ਦਿਓ।
ਹਾਂ।
ਮੈਂ ਸੁਣਿਆ ਮੰਮੀ, ਇਹ ਇਹ ਸੂਟਾਂ 'ਚ ਨਾ ਠੰਡ ਲੱਗਦੀ ਹੈ, ਮੌਸਮ ਚੇਂਜ ਹੋ ਗਿਆ।
ਨਹੀਂ, ਮੇਰੀ ਗੱਲ ਸੁਣ। ਅੱਛਾ।
ਇੱਕ ਸੂਟ ਲਿਆ ਦਿਓ ਮੈਨੂੰ ਵੀ ਗਰਮ।
ਨਹੀਂ, ਮੇਰੀ ਗੱਲ ਸੁਣ, ਤੇਰੇ ਕੰਨ ਚਾਰ ਚੁਫੇਰੇ ਹੁੰਦੇ? ਪਰੀ ਕੀ ਕਹਿਣ ਡਈ ਹੈ? ਪਰੀ ਤੇ ਆਪਣੀ ਮਾਂ ਨਾਲ ਗੱਲ ਕਰਨ ਡਈ ਹੈ, ਤੂੰ ਰਸੋਈ 'ਚ ਰੋਟੀ ਪਕਾਉਣ ਡਈ ਹੈ। ਤੇਰੇ ਕੰਨ ਸਾਡੇ ਵੱਲ ਹੀ ਹੁੰਦੇ ਨੇ ਹਰ ਵੇਲੇ, ਹੈਂ? ਰਹੀ ਸੂਟਾਂ ਦੀ ਗੱਲ, ਤੇਰੇ ਵਿਆਹ ਨੂੰ ਕਿੰਨੀ ਕੁ ਦੇਰ ਹੋ ਗਈ ਹੈ? ਹੈਂ?
ਪੰਜ ਸੂਟ ਤੇਰੀ ਮਾਂ ਨੇ ਤੈਨੂੰ ਦਿੱਤੇ ਤੇ 11 ਸੂਟ ਮੈਂ ਆਪਣੇ ਵੱਲੋਂ ਕੀਤੇ ਸੀ, ਉਹ ਫਟ ਗਏ ਨੇ। ਹੈਂ?
ਮੰਮੀ, ਉਹ ਪੁਰਾਣੇ ਹੋ ਗਏ ਥੋੜੇ ਨਾ, ਲਾਈਟ ਕਲਰ ਹੋ ਗਏ ਆ।
ਲਾਈਟ ਹੋ ਗਿਆ ਤੇ ਕੋਈ ਨਹੀਂ, ਲਾਈਟ ਹੋ ਗਏ ਤੇ ਘਰ ਵੀ ਪੈ ਜਾਂਦੇ ਆ। ਤੂੰ ਕਿਤੇ ਰੋਜ਼ ਦਿਹਾੜੀ ਜਾਣਾ, ਧੀ ਮੇਰੇ ਨੇ ਤੇ ਕਾਲਜ ਜਾਣਾ, ਰੋਜ਼ ਦਿਹਾੜੀ ਆਣਾ ਜਾਣਾ, ਟਿਊਸ਼ਨ ਤੇ ਜਾਣਾ ਹੈ, ਤੇ ਸਕੂਲ ਦੇ ਵਿੱਚ ਬੱਚਿਆਂ ਦੇ ਵਿੱਚ ਰਹਿਣਾ, ਤੇ ਤੂੰ ਤਾਂ ਘਰ 'ਚ ਹੀ ਆ।
ਮੰਮੀ, ਉਹ ਘਸ ਵੀ ਗਏ ਆ।
ਤੇ ਕੋਈ ਨਹੀਂ, ਘਸ ਗਏ ਆ ਤੇ ਥੱਲੇ ਪਜਾਮੀ ਪਾ, ਪਜਾਮੀ ਹੈ ਨਹੀਂ ਤੇਰੇ ਕੋਲ? ਪਜਾਮੀ ਪਾ ਥੱਲਿਓ, ਉੱਪਰੋਂ ਦੀ ਪਾ ਘਸਿਆ ਜਿਹੜਾ ਕਹਿੰਦੀ ਸੂਟ, ਉਹ ਪਾ, ਉੱਤੋਂ ਸ਼ੋਲ ਦੀ ਕੋਟੀ ਪਾ, ਸ਼ੋਲ ਦੀ ਬੁੱਕਲ ਮਾਰ। ਉਹਨੂੰ ਵੇਖ ਕੇ ਨਾਲ ਹੀ ਤੈਨੂੰ ਸਾੜਾ ਪੈ ਗਿਆ। ਉਹਨੇ ਟੌਪ ਕੀ ਕਹਿਤਾ ਵਾ, ਡਰੈਸ ਕੀ ਕਹਿਤੀ, ਨਾਲੇ ਮੇਰੇ ਸੂਟ ਲੈ ਦਿਓ, ਸੂਟ ਲੈ ਦਿਓ। ਐਡੀ ਛੇਤੀ ਪੁਰਾਣੇ ਹੋ ਗਏ 2 ਮਹੀਨਿਆਂ ਚ।
ਭਾਬੀ, ਕੀ ਹੋ ਗਿਆ? ਮੈਂ ਡਰੈਸ ਮੰਗੀ, ਤੁਸੀਂ ਨਾਲ ਹੀ ਸੂਟ ਮੰਗਣ ਲੱਗ ਪਏ। ਸਹੀ ਤੇ ਆ ਸੂਟ, ਕੀ ਹੋ ਗਿਆ ਸੂਟਾਂ ਨੂੰ? ਜੇ ਤੁਸੀਂ ਕਹੋ ਨਾ ਕਿ ਤੁਸੀਂ ਮੇਰਾ ਮੁਕਾਬਲਾ ਕਰਨਾ ਹੈ, ਨੋ ਵੇ। ਮੈਂ ਇਸ ਘਰ ਦੀ ਧੀ ਆ ਤੇ ਤੁਸੀਂ ਨੂੰਹ।
ਇਹੋ ਹੀ ਤਾਂ ਗੱਲ ਦੀ ਮੈਂ ਖੋਪੜੀ 'ਚ ਪਾਣ ਡਈ ਆ, ਜਿਹੜੀ ਪੈਂਦੀ ਨਹੀਂ ਪਈ। ਇਹ ਇਸ ਘਰ ਦੀ ਧੀ ਹੈ ਤੇ ਤੂੰ ਇਸ ਘਰ ਦੀ ਨੂੰਹ। ਉਹ ਵੀ ਉਹਨੇ ਸਕੂਲ ਜਾਣਾ, ਕਾਲਜ ਜਾਣਾ ਹੈ। ਇਹੋ ਹੀ ਤੇਰੇ ਦਿਮਾਗ 'ਚ ਨੀ ਭੇਜੇ, ਜਿਹੜੀ ਮੈਂ ਨਹੀਂ ਤੇ ਭੇਜੇ 'ਚ ਪਾ। ਪੜ੍ਹਿਆ ਲਿਖਿਆ ਦੇ ਵਿੱਚ ਆ ਹੁੰਦਾ ਹੀ ਫਰਕ।
ਬਹੁਤੀ ਗੱਲ ਆ ਨਾ ਭਾਬੀ, ਮੇਰੇ ਜਿਹੜੇ ਪੁਰਾਣੇ ਸੂਟ ਆ ਨਾ, ਤੁਸੀਂ ਲੈ ਲਓ, ਤੁਸੀਂ ਪਾ ਲਿਓ। ਮੈਂ ਤੇ ਪਾਉਂਦੀ ਨਹੀਂ, ਮੈਂ ਤੇ ਨਵੇਂ ਲੈ ਲੈਣੇ ਆ।
ਘਰ ਹੀ ਰਹਿਣਾ, ਪਾ ਸਕਦੀ ਆ। ਨਨਾਣ ਭਰਜਾਈਆਂ ਪਾ ਹੀ ਲੈਂਦੀਆਂ ਇੱਕ ਦੂਜੇ ਦੀਆਂ। ਅਸੀਂ ਤਾਂ ਆਪ ਪਾ ਲਈਦੇ ਸੀ ਜਦੋਂ ਇਹਨਾਂ ਦੀ ਉਮਰ ਦੇ ਸੀਗੇ, ਜਦੋਂ ਇਹ ਅਸੀਂ ਵਿਆਹੇ ਆਏ ਸੀ, ਅਸੀਂ ਵੀ ਨੂੰਹ ਸੱਸ ਹੀ ਆਪਸ 'ਚ ਇੱਕ ਦੂਜੇ ਦੇ ਪਾ ਲਈਦੇ ਸੀ, ਦਰਾਣੀ ਜਠਾਣੀਆਂ ਪਾ ਲਈਦੀਆਂ ਸੀ। ਇਹਨੇ ਤਾਂ ਪਤਾ ਨਹੀਂ ਕਿਹੜੀ ਅੱਤ ਚੁੱਕੀ ਆ।
ਮੰਮੀ, ਮੈਂ ਤੁਹਾਡੇ ਵਾਸਤੇ ਪਰੌਂਠੇ ਲੈ ਕੇ ਆਈ।
ਜਲਦੀ ਕਰ।
ਇਹ ਵੀ ਲੈ ਦੋ, ਠੰਡੇ ਹੋ ਗਏ ਹੋਣੇ ਉਹ ਵੀ।
ਆਹੋ, ਲੈ ਜਾ ਵੀ, ਨਹੀਂ ਤਾਂ ਉਹ ਨਾ ਹੋਵੇ 5 ਮਿੰਟ 10 ਮਿੰਟ ਹੋਰ ਲੱਗ ਜਾਣ ਤੇ ਮੈਨੂੰ ਚੁੱਕ ਕੇ ਉਹ ਕੋਲੀ ਮਾਰਨੀ ਤੇਰੇ ਮਗਰ। ਵੇਖਿਆ ਅਕਲ? ਮਾਂ ਨੇ ਚਾਰ ਕਲਾਸਾਂ ਪੜ੍ਹਾ ਕੇ ਭੇਜੀਆਂ ਹੁੰਦੀਆਂ, ਅੱਜ ਸਾਨੂੰ ਆਹ ਦਿਨ ਵੇਖਣੇ ਨਾ ਪੈਂਦੇ। ਵੇਖਿਆ ਹੀ ਨਾ, ਬਾਰ ਬਾਰ ਕਦੀ ਤੇਰੇ ਨਾਲ ਲੈਂਦੀ ਉਹ, ਕਦੀ ਇੰਜ ਮੰਮੀ ਕਰਦੇ, ਕਦੀ ਉਂਝ। ਬੈਠੀ ਉੱਥੇ ਹੁੰਦੀ ਆ ਆਪਣੇ ਕਮਰੇ 'ਚ ਤੇ ਧਿਆਨ ਉਹਦਾ, ਕੰਨ ਉਹਦੇ ਸਾਡੇ ਵੱਲ ਲੱਗੇ ਹੁੰਦੇ ਹੈਂ।
ਦੇਖ ਲਿਆ ਮੈਂ।
ਆਹੋ, ਵੇਖ ਲਿਆ ਨਾ, ਕਿੱਡੀ ਚਲਾਕ ਬਣਦੀ ਆਪਣੇ ਆਪ 'ਚ। ਤੇ ਮੈਂ ਵੀ ਇਹਨੂੰ ਚਲਾਕੀਆਂ ਇਹਦੀਆਂ ਜਾਣਦੀ ਆ ਸਾਰੀਆਂ। ਇਹਦੀ ਚਲਾਕੀ ਮੈਂ ਚੱਲਣ ਨਹੀਂ ਦੇਣੀ।
ਛੱਡੋ ਮੰਮੀ।
ਹਾਂ।
ਐਵੇਂ ਹੀ ਆਪਣੀ ਸਿਰ ਪੀੜ ਲਾਓਗੇ।
ਅਸੀਂ ਛੱਡਣਾ ਹੀ ਪੈਣਾ, ਹੋਰ ਕੀ ਆ।
ਮੰਮਾ, ਮੇਰੀ ਗੱਲ ਸੁਣੋ, ਮੇਰੀ ਨਾ ਫਰੈਂਡ ਦਾ ਬਰਥਡੇ ਆ ਤੇ ਮੈਨੂੰ ਯਾਰ 500 ਰੁਪਇਆ ਦਿਓ, ਮੈਂ ਸ਼ਾਮੀ ਜਾਣਾ।
ਤੂੰ ਆਹ ਗੱਲ ਕਿਹੜੀ ਕੀਤੀ? ਮੈਂ ਤੇ 2500 ਵਾਰ-ਵਾਰ ਸੁੱਟ ਦਵਾਂ। ਮੇਰੀ ਧੀ ਕਵੇ ਇੱਕ ਵਾਰੀ ਤੇ ਮੈਂ 100-100 ਵਾਰੀ ਦਵਾਂ। ਇਹ ਕਿਹੜੀ ਗੱਲ ਕੀਤੀ ਓ?
ਠੀਕ ਆ।
ਹਾਂ, ਤੇ ਮੇਰੀ ਗੱਲ ਸੁਣ, ਤੂੰ ਹੁਣ ਜਾਣਾ ਨਾ ਜੋ ਟਿਊਸ਼ਨ ਤੇ?
ਨਹੀਂ, ਅੱਜ ਮੈਂ ਟਿਊਸ਼ਨ ਨਹੀਂ ਜਾਣਾ, ਮੈਂ ਫਰੈਂਡ ਦੀ ਬਰਥਡੇ ਪਾਰਟੀ ਤੇ ਜਾਣਾ।
ਬਰਥਡੇ ਪਾਰਟੀ ਤੇ ਜਾਣਾ ਨਾ, ਤੂੰ ਵੇਖੀਂ ਉਹ ਸ਼ੋਰੂਮ ਜਿਹੜਾ ਹੈਗਾ ਜਿੱਥੋਂ ਆਪਾਂ ਅੱਗੇ ਵੀ ਲਈਦੇ ਆ ਕੱਪੜੇ, ਪਸੰਦ ਕਰ ਲਈਂ ਤੇ ਮੈਂ ਤੇਰੇ ਨਾਲ ਜਾਵਾਂਗੀ। ਮੈਂ ਵੇਖਾਂਗੀ ਹੁਣ ਤੇਰੀ ਪਸੰਦ ਕਿਹੋ ਜਿਹੀ ਹੈ ਤੇ ਮੈਂ ਇਹੋ ਜਿਹੀ ਤੈਨੂੰ ਡਰੈਸ ਲੈ ਕੇ ਦੇਣੀ ਆ, ਮੇਰੀ ਧੀ ਪਰੀ ਲੱਗੇ, ਨਾਂ ਦੀ ਵੀ ਪਰੀ ਹੈ, ਸਾਰਾ ਜੋ ਡਰੈਸ ਪਾਈ ਹੋਵੇ ਸਾਰੇ ਪਰੀ ਪਰੀ ਕਹਿਣ, ਆਕਾਸ਼ ਤੋਂ ਉਤਰੀ ਪਰੀ ਆਈ ਹੈ।
ਬਿਲਕੁਲ।
ਠੀਕ ਹੈ, ਇਹੋ ਜਿਹੀ ਡਰੈਸ ਤੈਨੂੰ ਮੈਂ ਲੈ ਕੇ ਦੇਣੀ ਆ, ਵਧੀਆ, ਸਾਰਿਆਂ ਨਾਲ ਸੋਹਣੀ ਲੱਗੇ ਮੇਰੀ ਧੀ।
ਠੀਕ ਆ।
ਕੋਈ ਗੱਲ, ਤੂੰ ਚਿੰਤਾ ਨਾ ਕਰ।
ਓਕੇ।
ਹਾਂ।
ਚਲੋ ਹੁਣ ਮੰਮਾ, ਮੈਂ ਚੱਲਦੀ ਹਾਂ।
ਚੱਲ ਠੀਕ।
ਨਹਾ ਧੋ ਕੇ ਆਈ ਮੈਂ।
ਠੀਕ ਹੈ, ਠੀਕ ਹੈ ਬੇਟਾ, ਤੂੰ ਚਿੰਤਾ ਨਹੀਂ ਕਰਨੀ ਮਾਂ ਦੇ ਹੁੰਦਿਆਂ।
ਠੀਕ ਹੈ।
ਆਹੋ, ਭਾਬੀ ਨੂੰ ਕਹਿਣ ਦੇ ਜੋ ਮਰਜ਼ੀ, ਭਾਬੀ ਦਾ ਗੱਲ ਨਹੀਂ ਦਿਮਾਗ ਦੇ ਵਿੱਚ ਨਹੀਂ ਲੈਣੀ, ਦਫਾ ਕਰੋ, ਉਹਦਾ ਤੇ ਕਹਿਣਾ ਕੰਮ ਹੈ।
ਮਾਸਾ ਗਰਮ ਵੀ ਕਰ ਲਿਆ ਕਰ, ਠੰਡੇ ਦੇਈ ਜਾਨਾ। ਤੂੰ ਮੋਬਾਈਲ 'ਚ ਵੜਿਆ ਰਹਿ, ਭਾਵੇਂ ਲਾ ਜਾਵੇ ਠੱਗੀ ਮਾਰ ਜਾਵੇ। ਆ 20 ਰੁਪਈਆਂ ਦੇ ਇੰਨੇ ਕੁ ਦਿੱਤੇ ਆ? ਬੋਲਦਾ ਨਹੀਂ। ਆ ਲੂਣ ਤੇ ਮਾਸਾ ਪਾ। ਇਹਨਾਂ ਦੇ ਘਰੋਂ ਕਾਹਦੀਆਂ ਆਵਾਜ਼ਾਂ ਆਣ ਡਈਆਂ? ਮੇਰੀ ਗੱਲ ਸੁਣ, ਆ ਲੈ ਕੇ ਨਾ ਅੰਦਰ ਚਲ ਜਾ, ਖਾ ਲਾ ਚੰਗਾ। ਤੇ ਮੰਮੀ ਨੂੰ ਕਹੀਂ ਅਰੁਣਾ ਆਂਟੀ ਘਰ ਗਈ, ਦਾਦੀ ਘਰ।
ਪਾਣਾ ਕਾਕੀ?
ਨਾ ਨਾ, ਠੰਡ ਹੈਗੀ, ਨਿੰਬੂ ਨਾ ਪਾਵੀਂ, ਮੁੰਡੇ ਦਾ ਗਲਾ ਖਰਾਬ ਹੋ ਜਾਊਗਾ। ਆਈ ਮੈਂ, ਕੀ ਹੋ ਗਿਆ ਉਧਰ?